ਉਹ ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਚ ਲੈ ਜਾਓ ਰੈਡੀਮੇਡ ਪਲਾਜੋ ਸੂਟ, ਸਿਰਫ 100 ਰੁਪਏ ਚ ਲੈ ਜਾਓ। ਕਾਦੀਆਂ 'ਚ Matu Shree Dastar ਨੇ 5 ਦਿਨ ਦੀ ਲਾਤੀ ਬਹੁਤ ਵੱਡੀ ਸੇਲ, 13 ਜੂਨ ਤੱਕ, 9 ਜੂਨ ਤੋਂ ਲੈ ਕੇ 13 ਜੂਨ ਤੱਕ 5 ਦਿਨ ਦੀ ਵੱਡੀ ਸੇਲ।
ਜਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ 800, 900, 1000 ਦੇ ਵਿੱਚ ਵਿਕਦਾ ਪਿਆ, ਅਸੀਂ ਤੁਹਾਨੂੰ ਮਾਤੋ ਸ਼੍ਰੀ ਜੇ ਬਣਿਆ ਦੇ ਦਿਆਂਗੇ 200 ਰੁਪਏ, 200 ਰੁਪਏ, 200 ਰੁਪਏ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਸਾਰੇ ਮਿਲਣੇ ਦੇਗਾ।
ਦੇਖੋ ਜੀ, ਪਟਾਕੇ ਤੇ ਪਟਾਕੇ ਪੈਂਦੇ, ਦੇਖੋ ਪਟਾਕੇ ਤੇ ਪਟਾਕੇ। ਔਰ ਰੈਡੀਮੇਡ ਨਾਇਰਾ ਕੱਟ ਸੂਟ ਬਾਜ਼ਾਰ 'ਚ 800 ਰੁਪਏ ਦਾ ਇੱਕ, ਸਾਡੇ ਕੋਲੋਂ ਲੈ ਜਾਓ 500 ਦੇ ਦੋ, 250 ਰੁਪਏ 'ਚ ਜੀ, 250 ਰੁਪਏ 'ਚ।
ਜਿਹੜਾ ਸੂਟ ਬਾਜ਼ਾਰ 'ਚ 1000, 1200, 1500 ਦੇ ਮਿਲਦਾ, ਅਸੀਂ ਤੁਹਾਨੂੰ 1000 ਦੇ 5 ਸੂਟ ਦੇ ਦੇਣੇ। ਕੋਈ ਲੁੱਟ ਨਹੀਂ ਹੈਗੇ, ਰੇਟ ਲਿਖ ਕੇ ਲਗਾ ਦਿੱਤਾ ਹੋਇਆ ਵਾ।
ਸੋ ਲਓ ਜੀ, ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ। ਬਾਜ਼ਾਰਾਂ 'ਚ ਜਾਂਦੇ ਹੋ 800 ਰੁਪਏ, 900 ਰੁਪਏ, 1000 1000 ਰੁਪਏ ਦੀ ਬੈੱਡ ਸ਼ੀਟ, ਸਾਡੇ ਕੋਲ ਆ ਜਾਓ, 1000 ਵਾਲੀ ਬੈੱਡ ਸ਼ੀਟ 500 ਦੀਆਂ ਦੋ ਲੈ ਜਾਓ, 250 ਰੁਪਏ ਦੀ ਬੈੱਡ।
15-1500 ਵਾਲੇ ਸੂਟ ਤੁਹਾਨੂੰ ਇੱਥੇ ਮਿਲਣਗੇ 350 ਰੁਪਏ ਦੇ ਵਿੱਚ।
ਆਹ ਦੇਖੋ ਸ਼ਗਨ ਵਾਲੇ ਸੂਟ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਦਾਜ ਦੇ ਲੈਣਾ, ਤੁਸੀਂ ਕਿਸੇ ਨੂੰ ਗਿਫਟ ਕਰਨਾ, 350 ਰੁਪਏ ਸੂਟ ਦਵਾਂਗੇ।
ਇਸ ਤਰ੍ਹਾਂ ਲੜਕੀਆਂ ਕਹਿੰਦੀਆਂ ਮੈਨੂੰ ਚਾਹੀਦਾ ਬੁਟੀਕ ਦਾ ਹੌਲਾ ਸੂਟ ਹੋਏ, ਸੋਹਣੀ ਚੀਜ਼ ਬਣੀ ਹੋਏ। ਕੇਰੇ ਦੇ ਡਿਜ਼ਾਈਨ ਦੇਖੋ, ਨਾਲ ਦੁਪੱਟਾ ਦੇਖੋ ਕਿੱਡਾ ਪਿਆਰਾ ਬਣਾ। ਉਹ ਸ਼ਾਲ ਜਿੱਡਾ ਦਾ ਦੁਪੱਟਾ ਹੀ ਦੇ ਦੇਣਾ, ਉਹ ਇੰਨਾ ਦੁਪੱਟਾ ਕੋਈ ਬਾਹਰ ਲੈ 800-900 1000 ਰੁਪਏ ਲੈ ਲੈਂਦਾ। ਅਸੀਂ ਸੂਟ ਤੁਹਾਨੂੰ 650 ਦੇ ਵਿੱਚ ਦੇ ਦਾਂਗੇ।
ਇਹ ਬਾਜ਼ਾਰ 'ਚ ਵਿਕਦਾ 1500 ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ 850 ਦਾ, 850 ਰੁਪਏ ਦੇ ਵਿੱਚ ਸੂਟ ਦੇ ਦਿਆਂਗੇ ਤੁਹਾਨੂੰ ਅਸੀਂ। ਆਹ ਤੁਸੀਂ ਹੁਣ ਸੂਟ ਦਾ ਦੇਖ ਲਓ, ਫਰੰਟ ਘੇਰਾ ਚੈੱਕ ਕਰ ਲਓ, ਆਹ ਬਾਟਮ ਤੇ ਕਢਾਈ ਕੱਢੀ ਚੈੱਕ ਕਰ ਲਓ। ਐਦਾਂ ਦੇ ਸੂਟ ਬਾਜ਼ਾਰ 'ਚ 25-2500 ਰੁਪਏ 'ਚ ਮਿਲਦੇ ਆ, ਸਾਡੇ ਕੋਲ ਆ ਜਾਓ, 2500 ਵਾਲਾ ਸੂਟ ਸਿਰਫ 1000 'ਚ ਲੈ ਜਾਓ। ਲਓ ਜੀ, ਨਾ ਤੁਹਾਨੂੰ ਮੋਹਾਲੀ ਜਾਣ ਦੀ ਲੋੜ, ਨਾ ਚੰਡੀਗੜ੍ਹ, ਨਾ ਪੰਚਕੂਲਾ, ਨਾ ਜੀਰਕਪੁਰ, ਕਾਦੀਆਂ ਦੇ ਵਿੱਚ ਆ ਜਾਓ।
ਰੰਗ
3-3000 ਵਾਲੇ ਰੈਡੀਮੇਡ ਪਲਾਜੋ ਸੂਟ 1-1000 ਚ ਲੈ ਜਾਓ। ਦੇਖੋ ਜੀ, ਸਾਡੇ ਕੋਲ 100-100, 2-200 ਵਾਲੇ ਹੀ ਸੂਟ ਨਹੀਂ ਹੈਗੇ, ਸਾਡੇ ਕੋਲ ਚੀਜ਼ਾਂ ਟੌਪ ਟੌਪ ਦੀਆਂ ਵੀ ਆ। ਤੁਸੀਂ ਮਸਲੀਨ ਦਾ ਸੂਟ ਲੈਣਾ, ਕਾਟਨ ਦਾ ਲੈਣਾ, ਚਾਹੇ ਤੁਸੀਂ ਲੈਣੇ ਆ ਕੋਈ ਵੀ ਕੁਆਲਿਟੀ ਦੇ ਕੱਪੜੇ, ਸਾਡੇ ਕੋਲ ਸਾਰੀਆਂ ਚੀਜ਼ਾਂ ਅੱਧੇ ਰੇਟਾਂ 'ਚ ਕਰਤੀਆਂ। ਉਹ ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ 'ਚ ਲੈ ਜਾਓ ਰੈਡੀਮੇਡ ਪਲਾਜੋ ਸੂਟ, ਸਿਰਫ 100 ਰੁਪਏ 'ਚ ਲੈ ਜਾਓ। ਕਾਦੀਆਂ 'ਚ Matu Shree Dastar ਨੇ 5 ਦਿਨ ਦੀ ਲਾਤੀ ਬਹੁਤ ਵੱਡੀ ਸੇਲ, 13 ਜੂਨ ਤੱਕ, 9 ਜੂਨ ਤੋਂ ਲੈ ਕੇ 13 ਜੂਨ ਤੱਕ 5 ਦਿਨ ਦੀ ਵੱਡੀ ਸੇਲ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ। 6-600 ਵਾਲੇ ਪਲਾਜੋ ਸੂਟ, 6-600 ਵਾਲੇ ਪਲਾਜੋ ਸੂਟ ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ ਲੈ ਜਾਓ 100 ਰੁਪਏ 'ਚ। ਰੰਗ ਵੀ ਬਹੁਤ ਸਾਰੇ ਦੇ ਦਿਆਂਗੇ। ਰੈਡੀਮੇਡ ਪਲਾਜੋ ਸੂਟ, ਉਹ ਸਲਾਈ 5-500 ਲੈਣ ਜਾਊਂਗਾ ਤਾਂ 600 ਦਾ ਮਿਲਣਾ, ਸਾਡੇ ਕੋਲ ਆਓ 100 ਰੁਪਏ ਦੇ ਵਿੱਚ। ਬਾਈ ਜੀ ਕਹਿੰਦੇ 100 ਰੁਪਏ 'ਚ ਲੈ ਜਾਓ ਰੈਡੀਮੇਡ ਪਲਾਜੋ ਸੂਟ।
100 ਰੁਪਏ ਦੇ ਵਿੱਚ ਤੇ ਭਾਜੀ ਹੈਗਾ ਹੀ ਹੈਗਾ ਵਾ। ਇੱਕ ਤੁਹਾਨੂੰ ਵੱਡੀ ਖੁਸ਼ਖਬਰੀ ਹੋਰ ਸੁਣਾਉਂਦੇ ਆ, ਜਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ 800-900 ਹਜ਼ਾਰ ਦੇ ਵਿੱਚ ਵਿਕਦਾ ਪਿਆ, ਅਸੀਂ ਤੁਹਾਨੂੰ ਮਾਤੋ ਸ਼੍ਰੀ ਜੇ ਬਣਿਆ ਦੇ ਦਿਆਂਗੇ 200 ਰੁਪਏ, 200 ਰੁਪਏ, 200 ਰੁਪਏ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ, ਪਲਾਜ਼ੋ ਬਣਿਆ ਬਣਾਤਾ, ਰੰਗ ਦੀ ਬਹੁਤ ਸ਼ਾਨਦਾਰ ਚੀਜ਼ ਹੈ। ਬਿਲਕੁਲ ਗਰਮੀਆਂ ਦੇ ਆਈਟਮਾਂ ਪਿਆਰੀਆਂ ਤੇ ਸੋਹਣੀਆਂ, ਜਿਸ ਤਰ੍ਹਾਂ ਕੁੜੀਆਂ ਕਾਲਜਾਂ ਵਗੈਰਾ ਦੇ ਵਿੱਚ ਪਾਉਂਦੀਆਂ, ਕਹਿੰਦੀ ਭਾਜੀ ਅਸੀਂ ਨੋਰਮਲ 8-8, 9-900, ਹਜ਼ਾਰ ਹਜ਼ਾਰ ਰੁਪਏ ਲੁੱਟ ਹੁੰਦੀ, ਉਹ ਨਹੀਂ ਹੋਣ ਦੇਣੀ, 200 ਰੁਪਏ ਦੇ ਵਿੱਚ ਨੇ। ਇਹਦੇ ਵਿੱਚ ਡਿਜ਼ਾਈਨ ਵਗੈਰਾ ਤੁਹਾਨੂੰ ਸਭ ਕੁਝ ਮਿਲ ਜਾਏਗਾ।
ਦੇਖੋ ਜੀ, ਪਟਾਕੇ ਤੇ ਪਟਾਕੇ ਪੈਂਦੇ, ਦੇਖੋ ਪਟਾਕੇ ਤੇ ਪਟਾਕੇ। ਔਰ ਰੈਡੀਮੇਡ ਨਾਇਰਾ ਕੱਟ ਸੂਟ ਬਾਜ਼ਾਰ 'ਚ 800 ਰੁਪਏ ਦਾ ਇੱਕ, ਸਾਡੇ ਕੋਲੋਂ ਲੈ ਜਾਓ 500 ਦੇ ਦੋ, 250 ਰੁਪਏ 'ਚ ਜੀ, 250 ਰੁਪਏ 'ਚ ਰੈਡੀਮੇਡ ਕਢਾਈ ਕੱਢਿਆ ਨਾਇਰਾ ਕੱਟ ਸੂਟ ਲੈ ਜਾਓ 250 ਰੁਪਏ, 250 ਰੁਪਏ, ਸਿਰਫ 250 ਰੁਪਏ 'ਚ ਲੈ ਜਾਓ ਜੀ, 250 'ਚ।
ਭਾਜੀ 250 ਦੇ ਵਿੱਚ Matu Shree Dastar ਨੇ ਧਮਾਕੇ ਕਰਤੇ ਨੇ ਧਮਾਕੇ। ਜਿਹੜਾ ਸੂਟ ਬਾਜ਼ਾਰ 'ਚ 1000, 1200, 1500 ਦੇ ਮਿਲਦਾ, ਅਸੀਂ ਤੁਹਾਨੂੰ 1000 ਦੇ 5 ਸੂਟ ਦੇ ਦੇਣੇ, ਕੋਈ ਲੁੱਟ ਨਹੀਂ ਹੈਗੇ, ਰੇਟ ਲਿਖ ਕੇ ਲਗਾ ਦਿੱਤਾ ਹੋਇਆ ਵਾ। 200 ਰੁਪਏ, 200 ਰੁਪਏ। ਇਹਦੇ ਵਿੱਚ ਰੰਗ ਹੋਰ ਬੇਸ਼ੁਮਾਰ ਪਏ ਨੇ, ਵੇਖੋ ਜੀ।
ਸੋ ਲਓ ਜੀ, ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ। ਬਾਜ਼ਾਰਾਂ 'ਚ ਜਾਂਦੇ ਹੋ 800 ਰੁਪਏ, 900 ਰੁਪਏ, 1000 1000 ਰੁਪਏ ਦੀ ਬੈੱਡ ਸ਼ੀਟ, ਸਾਡੇ ਕੋਲ ਆ ਜਾਓ, 1000 ਵਾਲੀ ਬੈੱਡ ਸ਼ੀਟ 500 ਦੀਆਂ ਦੋ ਲੈ ਜਾਓ। 250 ਰੁਪਏ ਦੀ ਬੈੱਡ ਸ਼ੀਟ ਜੀ, 250 ਰੁਪਏ ਦੀ ਬੈੱਡ ਸ਼ੀਟ, ਸਰਾਣੇ ਕਵਰ ਨਾਲ ਦਵਾਂਗੇ, ਰੰਗ ਇਹਦੇ ਵਿੱਚ ਬਹੁਤ ਮਿਲ ਜਾਣੇ ਆ। 250 ਰੁਪਏ 'ਚ ਲੈ ਜਾਓ ਬੈੱਡ ਸ਼ੀਟ, ਸਿਰਫ ਬਾਈ ਜੀ 250 'ਚ ਦੇ ਦਿਆਂਗੇ।
ਭਾਜੀ 250 ਦੇ ਵਿੱਚ ਤਾਂ Matu Shree Dastar ਨੇ ਜਿਸ ਤਰ੍ਹਾਂ ਕਹਿੰਦੇ ਨਾ ਸੂਟਾਂ ਵਿੱਚ ਵੀ ਬੜੀ ਭਾਰੀ ਸੇਲ ਲਾ ਦਿੱਤੀ ਆ। 15-1500 ਵਾਲੇ ਸੂਟ ਤੁਹਾਨੂੰ ਇੱਥੇ ਮਿਲਣਗੇ 350 ਰੁਪਏ ਦੇ ਵਿੱਚ। ਬਾਟਮ ਦੇ ਨਾਲ ਪ੍ਰਿੰਟਡ ਬਾਟਮ ਮਿਲੇਗੀ, ਜਿਸ ਤਰ੍ਹਾਂ ਪ੍ਰਿੰਟਡ ਕਢਾਈਆਂ ਦੇ ਵਿੱਚ ਤੁਹਾਨੂੰ ਬੇਸ਼ੁਮਾਰ ਚੀਜ਼ਾਂ ਮਿਲਣਗੀਆਂ। ਘੇਰੇ ਦੇ ਵਿੱਚ ਰੇਟ ਭਾਜੀ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, 350।
ਦੇਖੋ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਛੇਤੀ ਛੇਤੀ ਆ ਜਾਓ। ਆਹ ਦੇਖੋ, ਬਾਜ਼ਾਰ 'ਚ 700 ਰੁਪਏ 'ਚ ਵਿਕਣ ਵਾਲਾ ਸੂਟ ਲੈ ਜਾਓ 350 ਰੁਪਏ 'ਚ। ਆਹ ਦੇਖੋ ਸ਼ਗਨ ਵਾਲੇ ਸੂਟ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਦਾਜ ਦੇ ਲੈਣਾ, ਤੁਸੀਂ ਕਿਸੇ ਨੂੰ ਗਿਫਟ ਕਰਨਾ, 350 ਰੁਪਏ 'ਚ ਸੂਟ ਦਵਾਂਗੇ। ਆਹ ਦੇਖੋ ਜੀ, ਬੁਲਬੁਲ ਦੇ ਬੱਚੇ, ਦੁਪੱਟੇ ਦੇਖੋ, ਖੁੱਲੇ ਡੁੱਲੇ ਦੁਪੱਟੇ ਦੇ ਰਹੇ ਆ। ਸੂਟਾਂ ਦੇ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਰੇਟ ਪਤਾ ਕਿੰਨਾ ਇਹਦਾ? ਰੇਟ ਮਿੱਟੀ ਦੇ ਭਾਅ ਦੇ ਰਹੇ ਆ, 350 ਰੁਪਏ 'ਚ, 350 ਰੁਪਏ 'ਚ ਦੇ ਦਾਂਗੇ, 350 ਦੇ ਵਿੱਚ ਸੂਟ।
350 ਦੇ ਵਿੱਚ ਆਇਆ। ਜਿਸ ਤਰ੍ਹਾਂ ਲੜਕੀਆਂ ਕਹਿੰਦੀਆਂ ਮੈਨੂੰ ਚਾਹੀਦਾ ਬੁਟੀਕ ਦਾ ਹੌਲਾ ਸੂਟ ਹੋਏ, ਸੋਹਣੀ ਚੀਜ਼ ਬਣੀ ਹੋਏ। ਘੇਰੇ ਦੇ ਡਿਜ਼ਾਈਨ ਦੇਖੋ, ਨਾਲ ਦੁਪੱਟਾ ਦੇਖੋ ਕਿੱਡਾ ਪਿਆਰਾ ਬਣਾ, ਉਹ ਸ਼ਾਲ ਜਿੱਡਾ ਦਾ ਦੁਪੱਟਾ ਹੀ ਦੇ ਦੇਣਾ, ਉਹ ਇੰਨਾ ਦੁਪੱਟਾ ਕੋਈ ਬਾਹਰ ਲੈ 800-900 ਹਜ਼ਾਰ ਰੁਪਏ ਲੈ ਲੈਂਦਾ, ਅਸੀਂ ਸੂਟ ਤੁਹਾਨੂੰ 650 ਦੇ ਵਿੱਚ ਦੇ ਦਾਂਗੇ, 650 ਦੇ ਵਿੱਚ।
ਦੇਖੋ ਜੀ, ਟੌਪ ਟੌਪ ਦੀਆਂ ਚੀਜ਼ਾਂ, ਪ੍ਰਿੰਟਡ ਸੂਟ ਚੈੱਕ ਕਰ ਲਓ ਜੀ, ਕੁੜੀਆਂ ਵਾਲੇ ਸੂਟ, ਮਾਡਰਨ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਦੁਪੱਟੇ ਚੈੱਕ ਕਰ ਲਓ। ਬਾਜ਼ਾਰ ਦੇ ਵਿੱਚ 1500 ਦਾ ਇੱਕ, ਸਾਡੇ ਕੋਲੋਂ ਲੈ ਜਾਓ 1300 ਦੇ ਦੋ, 650 ਰੁਪਏ ਦਾ ਸੂਟ। ਆ ਵੀ ਦੇਖੋ, ਰੰਗ ਵੀ ਚੈੱਕ ਕਰੀ ਜਾਓ, ਡਿਜ਼ਾਈਨ ਵੀ ਚੈੱਕ ਕਰੀ ਜਾਓ, ਦੁਪੱਟਿਆਂ ਦੇ ਸਾਈਜ਼ ਵੀ ਚੈੱਕ ਕਰੀ ਜਾਓ। ਤੁਹਾਡੇ 5 ਦਿਨ ਫਾਇਦੇ ਹੋਣੇ, ਬਾਰ-ਬਾਰ ਦੱਸੀ ਜਾਂਦਾ।
ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, 13 ਜੂਨ। 13 ਜੂਨ ਤੋਂ ਪਹਿਲਾਂ ਪਹਿਲਾਂ ਆ ਜਾਓ। ਆਹ ਦੇਖੋ,
ਉਹ 13 ਜੂਨ ਤੱਕ ਤੁਸੀਂ ਆ ਜਾਓ ਤੇ ਲਿਫਾਫੇ ਭਰ ਭਰ ਕੇ ਲੈ ਜਾਓ। ਵੇਖੋ ਸੂਟ ਕਢਾਈਆਂ ਵਾਲੇ, ਉਹ Matu Shree Dastar ਹੈ ਜਿਹੜਾ 2 2 22 22 25 2500 ਸੂਟ ਦਾ Matu Shree Dastar ਹੈ ਤੁਹਾਨੂੰ 650 ਦੇ, 650 ਲਿਖ ਕੇ ਲਾਤੀ ਗਰੰਟੀ ਭਾਜੀ ਲਿਖ ਕੇ।
ਦੇਖੋ ਜੀ, ਆ ਵੀ ਕੋਈ 1500 ਨਹੀਂ, ਕੋਈ 1600 ਨਹੀਂ, ਕੋਈ 1700 ਨਹੀਂ। ਲੈ ਜਾਓ, ਲੈ ਜਾਓ, ਲੈ ਜਾਓ ਬਈ 650 ਚ। ਦੇਖੋ ਕਢਾਈ ਕੱਢਿਆ, ਘੇਰਾ ਲੱਦਿਆ ਪਿਆ, ਫਰੰਟ ਦੁਪੱਟੇ, 650 ਰੁਪਏ ਦਾ ਸੂਟ ਦੇ ਦੇਣਾ ਆ। ਹੁਣ ਆ ਜਾਓ, ਆ ਜਾਓ ਮੈਦਾਨ ਦੇ ਵਿੱਚ, ਹੁਣ ਆਓ। ਆ ਦੇਖੋ, ਨਾ ਕਿਸੇ ਮਿਲ ਨੇ ਇਸ ਰੇਟ ਤੇ ਦੇਣਾ, ਨਾ ਕਿਸੇ ਹੋਲਸੇਲਰ ਨੇ ਦੇਣਾ, ਰਿਟੇਲਰ ਦੀਆਂ ਲੱਤਾਂ 'ਚ ਤਾਂ ਜਾਣਾ ਹੀ ਹੈ ਨਹੀਂ। ਇਹ ਬਾਜ਼ਾਰ 'ਚ ਵਿਕਦਾ 1500 ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ 850 ਦਾ। 850 ਰੁਪਏ ਦੇ ਵਿੱਚ ਸੂਟ ਦੇ ਦਿਆਂਗੇ ਤੁਹਾਨੂੰ ਅਸੀਂ।
ਉਹ 850 ਦੇ ਜੇ ਭਾਜੀ ਬਹੁਤ ਬਹੁਤ ਸੋਹਣੀਆਂ ਚੀਜ਼ਾਂ ਬਣਾਈਆਂ ਕਾਰੀਗਰ ਨੇ। ਕਾਰੀਗਰ ਨੇ ਦੇਖੋ ਗਲਾ ਬਣਾ, ਰੀਝ ਨਾਲ ਗਲਾ, ਪਿਓਰ ਧਾਗੇ ਦਾ ਕੰਮ। ਇਹ ਦੇਖੋ ਘੇਰੇ ਦੇ ਉੱਪਰ ਡਿਜ਼ਾਈਨ, ਘੇਰੇ ਦੇ ਬੁਟੀਕ ਸਟਾਈਲ ਬਣਾਇਆ। ਔਰ ਰੇਟ ਕਿੰਨਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਹੈਰਾਨ। 750 ਰੁਪਏ ਸੂਟ ਦਾ, ਜਿਹੜਾ ਬਾਜ਼ਾਰ ਦੇ 3500-3500 ਰੁਪਏ ਸੂਟ ਦਾ, ਅਸੀਂ ਤੁਹਾਨੂੰ 750 ਰੁਪਏ ਦਾ ਸੂਟ ਦੇ ਦਿਆਂਗੇ।
ਆ ਵੀ ਚੈੱਕ ਕਰ ਲਓ ਜੀ, ਸਾਰਾ ਹੀ ਸੂਟ ਦਿਖਾ ਦਿਓ, ਫਰੰਟ ਦਿਖਾ ਦਿਓ, ਲੱਦਿਆ ਪਿਆ, ਦੁਪੱਟੇ ਦਾ ਡਿਜ਼ਾਈਨ ਵੀ ਦਿਖਾ ਦਿਓ ਕਿੰਨਾ ਸੋਹਣਾ। ਫੋਟੋ ਵਾਲਾ ਸੂਟ ਬਾਜ਼ਾਰ 'ਚ 2000 ਰੁਪਈਆ, ਇਹ ਵੀ ਲੈ ਜਾਓ 850 ਰੁਪਏ 'ਚ। ਆਹ ਚੈੱਕ ਕਰੋ ਚੀਜ਼ਾਂ।
ਓਏ ਆਹ ਦੇਖੋ ਬੁਟੀਕਾਂ ਦੇ ਸਟਾਈਲ। ਭੈਣ ਕਹਿੰਦੀ ਮੈਂ ਧਾਗੇ ਦਾ ਕੰਮ ਲੈਣਾ ਵਾ ਤੇ ਸੂਟ ਪਾ ਕੇ ਜਾਣਾ ਵਾਂਡੇ, ਉਹ ਚੀਜ਼ ਬਣੀ ਹੋਈ ਸੋਹਣੇ। ਉਹ ਕੋਈ ਪੁੱਛੇ ਸੂਟ ਕਿੱਥੋਂ ਲਿਆ, ਇਹ ਸੂਟ ਦਾ ਨਾਂ ਹੀ ਪੁੱਛ ਗਿੱਛ, ਕਿਉਂਕਿ ਭੈਣ ਨੇ ਪਾ ਲੈਣਾ ਤੇ ਉਹਨਾਂ ਪੁੱਛੀ ਨਾ, ਭੈਣਾ ਸੂਟ ਕਿੱਥੋਂ ਲਿਆਈ, ਕਿੱਥੋਂ ਲਿਆਈ? ਉਹਨਾਂ ਕਹਿਣਾ Matu Shree Dastar Qadian ਤੋਂ, Qadian ਤੋਂ, Qadian ਤੋਂ।
ਆਹ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਦੁਪੱਟਾ ਚੈੱਕ ਕਰ ਲਓ, ਕੁੜੀਆਂ ਦੀ ਜਾਨ ਨਿਕਲ ਜਾਣੀ ਦੁਪੱਟਾ ਦੇਖ ਕੇ ਕਰਕੇ, ਲਗਜ਼ਰੀ ਦੁਪੱਟਾ। ਆਹ ਤੁਸੀਂ ਹੁਣ ਸੂਟ ਦਾ ਦੇਖ ਲਓ, ਫਰੰਟ ਘੇਰਾ ਚੈੱਕ ਕਰ ਲਓ, ਆਹ ਬਾਟਮ ਦੇ ਕਢਾਈ ਕੱਢੀ ਚੈੱਕ ਕਰ ਲਓ। ਐਦਾਂ ਦੇ ਸੂਟ ਬਾਜ਼ਾਰ 'ਚ 25-2500 ਰੁਪਏ 'ਚ ਮਿਲਦੇ ਆ, ਸਾਡੇ ਕੋਲ ਆ ਜਾਓ, 2500 ਵਾਲਾ ਸੂਟ ਸਿਰਫ 1000 'ਚ ਲੈ ਜਾਓ, ਸਿਰਫ 1000 ਰੁਪਏ 'ਚ ਦਵਾਂਗੇ ਜੀ, 1000 'ਚ।
ਓਏ ਇਹਦੇ ਵਿੱਚ ਹੋਰ ਡਿਜ਼ਾਈਨਿੰਗ ਦੇਖ ਲਓ। ਭੈਣਾਂ ਕਹਿੰਦੀਆਂ ਸੂਟ ਪੂਰਾ ਹੋਵੇ, ਨਾਲ ਹੋਵੇ ਬਾਟਮ ਵਰਕ, ਨਾਲ ਹੋ ਜੇ ਜੈਪੁਰੀ ਦੁਪੱਟਾ, ਹਰ ਚੀਜ਼ Matu Shree Dastar ਤੇ ਅਵੇਲੇਬਲ ਹੈ। ਉਹ ਤੁਸੀਂ ਗੱਡੀਆਂ 'ਚ ਆ ਜਾਓ, ਉਹ ਸਾਈਕਲ ਤੇ ਆ ਜਾਓ, ਉਹ ਵੱਡੀ ਗੱਡੀ 'ਚ ਆ ਜਾਓ, ਹਰ ਯੋਧੇ ਲਈ ਇੱਥੇ ਹਰ ਚੀਜ਼ ਹੈਗੀ ਹੈ। ਇਹਦੇ ਵਿੱਚ ਹੋਰ ਵੀ ਤੁਹਾਨੂੰ ਬੜੀਆਂ ਆਈਟਮਾਂ ਦਿਖਾਓ ਭਾਜੀ, ਆਈਟਮਾਂ ਤਰ੍ਹਾਂ।
ਲਓ ਜੀ, ਨਾ ਤੁਹਾਨੂੰ ਮੋਹਾਲੀ ਜਾਣ ਦੀ ਲੋੜ, ਨਾ ਚੰਡੀਗੜ੍ਹ, ਨਾ ਪੰਚਕੂਲਾ, ਨਾ ਜੀਰਕਪੁਰ, ਕਾਦੀਆਂ ਦੇ ਵਿੱਚ ਆ ਜਾਓ। 3-3000 ਵਾਲੇ ਰੈਡੀਮੇਡ ਪਲਾਜੋ ਸੂਟ 1-1000 ਚ ਲੈ ਜਾਓ। ਰੰਗ ਚਿੱਟਾ ਲੈ ਲਓ ਭਾਵੇਂ, ਉਹ ਰੰਗ ਕਾਲਾ ਲੈ ਲਓ ਭਾਵੇਂ, ਰੰਗ ਗ੍ਰੀਨ ਲੈ ਲਓ ਭਾਵੇਂ, ਕੋਕਾ ਕੋਲਾ ਲੈ ਲਓ, ਡਿਜ਼ਾਈਨਰ ਪੀਸ ਕਰਤੇ 1-1000 ਚ, ਸਿਰਫ 1-1000 ਚ।
ਉਹ ਡਿਜ਼ਾਈਨਿੰਗ ਦਾ ਤੇ ਕਮਾਲ ਹੀ ਕਰਤੀ ਕਮਾਲ। ਜਿਹੜੀਆਂ ਭੈਣਾਂ ਚੰਡੀਗੜ੍ਹ, ਲੁਧਿਆਣੇ, ਜਲੰਧਰ ਜਾਂਦੀਆਂ, ਉਹ ਕਿਤੇ ਜਾਣ ਦੀ ਲੋੜ ਨਹੀਂ। ਐਦਾਂ ਦੀ ਵੈਰਾਈਟੀ ਕਹਿੰਦੇ ਸਾਨੂੰ ਨਹੀਂ ਮਿਲਦੀ, ਅਸੀਂ ਤੁਹਾਨੂੰ ਇਸ ਤਰ੍ਹਾਂ ਦੀ ਵੈਰਾਈਟੀ ਸਾਰੀ Matu Shree Dastar. ਉਹ ਦੇਖੋ ਡਿਜ਼ਾਈਨਿੰਗ ਬਣਿਆ, ਉਹ ਗਲੇ ਤੇ ਕਿੱਡਾ ਸੋਹਣਾ ਡਿਜ਼ਾਈਨ, ਉਹ ਦੁਪੱਟੇ ਦਾ ਸਟਾਈਲ ਦੇਖੋ, ਮੈਂ ਕਿਹਾ ਕਾਰੀਗਰ ਨੇ ਕਮਾਲ ਹੀ ਕਰਤੀ ਹੋਈ। ਉਹ ਦੇਖੋ ਰੰਗ ਡਿਜ਼ਾਈਨਿੰਗ ਦੇਖੋ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ। ਉਹ ਕਿਤੇ ਜਾਣ ਦੀ ਲੋੜ ਨਹੀਂ, Matu Shree Dastar Qadian Buttar road ਤੇ ਆਵੋ।
ਦੇਖੋ ਜੀ, ਸਾਡੇ ਕੋਲ 100 100 200 200 ਵਾਲੇ ਹੀ ਸੂਟ ਨਹੀਂ ਹੈਗੇ, ਸਾਡੇ ਕੋਲ ਚੀਜ਼ਾਂ ਟੌਪ ਟੌਪ ਦੀਆਂ ਵੀ ਆ। ਤੁਸੀਂ ਮਸਲੀਨ ਦਾ ਸੂਟ ਲੈਣਾ, ਕਾਟਨ ਦਾ ਲੈਣਾ, ਚਾਹੇ ਤੁਸੀਂ ਲੈਣੇ ਆ ਕੋਈ ਵੀ ਕੁਆਲਿਟੀ ਦੇ ਕੱਪੜੇ, ਸਾਡੇ ਕੋਲ ਸਾਰੀਆਂ ਹੀ ਚੀਜ਼ਾਂ ਅੱਧੇ ਰੇਟਾਂ 'ਚ ਕਰਤੀਆਂ। ਉਹ ਭਾਰੇ ਭਾਰੇ ਸੂਟ, ਫੋਟੋਆਂ, ਬੁਟੀਕਾਂ, ਮਾਡਰਨ ਵਾਲੇ ਵੀ ਮਿੱਟੀ ਦੇ ਭਾਅ ਕਰਤੇ ਆ। ਆਹ ਦੇਖੋ 45 4500, 5 5000 ਵਾਲੇ ਸੂਟ ਲੈ ਜਾਓ 2 2000 ਚ, 22 2200 ਚ ਕਰਤੇ ਆ। ਆਹ ਵੀ ਚੈੱਕ ਕਰ ਲਓ। ਮੈਂ ਕਿਹਾ ਹਰ ਕਿਸੇ ਦੀ ਰੂਹ ਖੁਸ਼ ਕਰ ਦਿਆਂਗੇ। ਸਾਡੇ ਕੋਲ ਭਾਵੇਂ ਤੁਸੀਂ ਸਾਈਕਲ ਤੇ ਆ ਜਾਓ, ਭਾਵੇਂ ਆਡੀ 'ਚ ਆ ਜਾਓ, ਭਾਵੇਂ ਤੁਸੀਂ ਜਿੱਦਾਂ ਦਾ ਮਰਜ਼ੀ ਬਜਟ ਲੈ ਕੇ ਆ ਜਾਓ, ਤੁਹਾਡੇ ਫਾਇਦੇ ਕਰ ਦੇਣੇ ਆ, ਹਰ ਇੱਕ ਬੰਦੇ ਦਾ ਫਾਇਦਾ। ਬਾਈ ਜੀ, ਡਿਜ਼ਾਈਨ ਹੀ ਬੜੇ ਨਵੇਂ ਨਵੇਂ ਯਾਰ।
ਭਾਜੀ ਡਿਜ਼ਾਈਨਿੰਗ ਇਸ ਕਰਕੇ ਨਵੇਂ ਆ ਕਿ ਜੋ ਬਾਜ਼ਾਰ ਦੇ ਵਿੱਚ ਆਣੀ ਹੈ ਨਾ, ਉਹ ਪਹਿਲਾਂ ਆ ਚੁੱਕੀ। ਡਿਜ਼ਾਈਨਿੰਗ ਸਾਡੀ ਆਪਣੀ, ਅਸੀਂ ਆਪਣੀ ਮੈਨੂਫੈਕਚਰਿੰਗ ਕਰਨੇ ਆ। ਉਹ ਰੀਝਾਂ ਨਾਲ ਰਾਤਾਂ ਲਾ ਲਾ ਕੇ ਉਹਨੇ ਕਢਾਈਆਂ ਕੀਤੀਆਂ ਹੁੰਦੀਆਂ ਵਾ, ਉਹ ਕਿੱਡੀਆਂ ਪਿਆਰੀਆਂ। ਉਹ ਨਿੱਕਾ ਕੰਮ ਵੇਖੋ ਬੂਟੀ ਦਾ, ਉਹ ਧਾਗੇ ਨਾਲ ਦੁਪੱਟਾ ਦੇਵਾਂਗੇ ਡਿਜ਼ਾਈਨਰ ਡਿਜ਼ਾਈਨ। ਉਹ ਭੈਣ ਕਹਿੰਦੀ ਮੈਂ ਸੋਹਣਾ ਸੂਟ ਲੈਣਾ, ਚੰਗਾ ਲੈਣਾ, ਵਧੀਆ ਲੈਣਾ, ਹਰ ਤਰ੍ਹਾਂ ਦੀ ਵੈਰਾਈਟੀ Matu Shree Dastar Qadian ਤੇ ਆ ਜਾਓ, ਆ ਜਾਓ।
ਬਸ ਨੋਟ ਕਰ ਲਓ, 13 ਜੂਨ ਤੱਕ 5 ਦਿਨ ਦੀ ਸੇਲ ਆ। ਦੇਖੋ ਡਿਜ਼ਾਈਨਰ ਦੁਪੱਟਿਆਂ ਦੇ ਨਾਲ designer suits ਅੱਧਿਆਂ ਤੋਂ ਵੀ ਘੱਟ ਰੇਟ ਕਰਤੇ ਆ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਦਾਜ ਬੇਟ ਦਾ ਕੱਪੜਾ 50,000 ਰੁਪਏ ਦਾ ਲੈਣਾ, ਉਹ ਸਾਡੇ ਕੋਲ ਆ ਜਾਓ, 50,000 ਵਾਲਾ ਕੱਪੜਾ ਗਿਣ ਕੇ 15,000 'ਚ ਦੇ ਦਿਆਂਗੇ।
ਉਹ ਬਲੈਕ ਸੂਟ ਦੀ ਟੋਰ ਦੇਖੋ, ਕਹਿੰਦੀ ਮੈਂ ਫਰੰਟਸ ਵੀ ਲੈਣਾ ਤੇ ਬੈਕ ਵੀ ਲੈਣੀ ਏ।
ਡਿਜ਼ਾਈਨ ਇਦਾਂ ਦੇ।
ਬਲੈਕ ਸੂਟ ਦੀ ਡਿਜ਼ਾਈਨਿੰਗ, ਉਹ ਮੈਨੂੰ ਬਲੈਕ ਸੂਟ ਕਿਤੋਂ ਵਧੀਆ ਨਹੀਂ ਮਿਲਿਆ। ਮੈਂ ਕਿਹਾ Matu Shree Dastar Qadian ਦੇ ਆ ਜਾਓ, ਉਹ ਬਲੈਕ ਸੂਟ ਖੁਸ਼ ਕਰਕੇ ਤੁਹਾਨੂੰ ਦੇ ਦਿਆਂਗੇ। ਔਰ ਜਿਸ ਤਰ੍ਹਾਂ ਦਾ 45 4500 ਦਾ ਸੂਟ 2000 2500 ਦੇ ਦਾਂਗੇ, ਗਰੰਟੀ ਨਾਲ ਦੇਵਾਂਗੇ। ਕੱਪੜਾ ਲੋਹਾ ਏ ਲੋਹਾ, ਜਿਸ ਤਰ੍ਹਾਂ ਮਰਜ਼ੀ ਹੰਡਾਓ।
ਆਹ ਦੇਖੋ ਜੀ, ਸੋਹਣੇ ਸੋਹਣੇ ਗਰਮੀਆਂ ਦੇ ਹਲਕੇ ਹਲਕੇ ਮਿੱਠੇ ਮਿੱਠੇ ਪਿਆਰੇ ਪਿਆਰੇ ਰੰਗ, ਪਿਆਰੇ ਪਿਆਰੇ ਡਿਜ਼ਾਈਨ। ਚਾਹੇ ਕੈਨੇਡਾ ਅਮਰੀਕਾ ਤੋਂ ਆ ਜਾਓ, ਚਾਹੇ ਇੰਗਲੈਂਡ ਤੋਂ ਆ ਜਾਓ, ਮਤਲਬ ਸੂਟਾਂ ਦੇ ਰੇਟਾਂ 'ਚ ਪਟਾਕੇ ਪਾ ਦਿਆਂਗੇ, ਸੂਟਾਂ ਦੇ ਰੇਟਾਂ ਦੇ ਰਿਕਾਰਡ ਤੋੜ ਦਿਆਂਗੇ। ਦੁਕਾਨਦਾਰਾਂ ਦੀਆਂ ਰਾਤਾਂ ਦੀਆਂ ਨੀਂਦਾਂ ਉੱਡ ਗਈਆਂ ਆ, ਉਹ ਕਹਿੰਦੇ ਸਾਡੇ ਵੜਦਾ ਹੀ ਕੋਈ ਨਾ, Matu Shree Dastar ਤੋਂ ਬਾਹਰ ਜਾਂਦਾ ਹੀ ਕੋਈ ਨਾ। ਬਹੁਤ ਵੱਡੇ ਫਾਇਦੇ। ਦੇਖੋ ਘੇਰੇ ਚੈੱਕ ਕਰ ਲਓ, ਦੁਪੱਟੇ ਚੈੱਕ ਕਰ ਲਓ, ਸੁਪਰ ਕੁਆਲਿਟੀ ਦੇ ਰਹੇ ਆ।
ਉਹ ਸੁਪਰ ਹਿੱਟ ਕੁਆਲਟੀਆਂ ਦੇਖੋ, ਡਿਜ਼ਾਈਨਿੰਗ ਪ੍ਰਿੰਟਿੰਗ ਦੇ ਉੱਤੇ ਆਹਾ ਹਾ ਰੂਹ ਖੁਸ਼ ਹੋ ਜਾਂਦੀ ਏ। ਉਹ ਦੁਪੱਟੇ ਜਾਲ ਜਿੱਡੇ ਦੁਪੱਟੇ ਦੇ ਤੇ ਨਾਲ ਉਹ ਖੁੱਲੇ ਡੁੱਲੇ ਡਿਜ਼ਾਈਨਿੰਗ ਆਪਣੀ ਮੈਨੂਫੈਕਚਰਿੰਗ ਕੀਤੀ। ਉਹ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਅਜੇ ਤੱਕ ਮਾਰਕੀਟ 'ਚ ਆਈ ਨਹੀਂ ਹੋਏਗੀ, ਇਹ ਗਰੰਟੀ ਨਾਲ ਕਹਿੰਦੇ ਆ। ਵੇਖੋ ਡਿਜ਼ਾਈਨਿੰਗ, ਵਾਹ ਜੀ ਵਾਹ, ਮਜ਼ਾ ਆ ਗਿਆ ਸੂਟ ਦਾ। ਵੇਖੋ ਡਿਜ਼ਾਈਨਿੰਗ।
ਚਲੋ ਵੀ ਜਲਦੀ ਜਲਦੀ ਆ ਜਾਓ, ਛੇਤੀ ਛੇਤੀ ਆ ਜਾਓ, 13 ਜੂਨ ਤੱਕ ਰਿਕਾਰਡ ਤੋੜਦੇ ਆ। ਸਸਤਾ ਕੱਪੜਾ ਫ੍ਰੀ ਦੇ ਭਾਅ ਦੇਈ ਜਾਂਦੇ ਆ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਨਜ਼ਾਰੇ ਬੰਨ ਦਿਆਂਗੇ, ਨਜ਼ਾਰੇ, ਰੇਟ ਘੱਟ ਦਵਾਂਗੇ। ਆਉਣਾ ਤੁਸੀਂ ਕਾਦੀਆਂ 'ਚ ਆ।
100 ਰੁਪਏ ਦਾ ਸੂਟ ਵੀ ਦਵਾਂਗੇ, 200 ਰੁਪਏ ਦਾ ਸੂਟ ਵੀ ਦਵਾਂਗੇ, 250 ਰੁਪਏ ਦਾ ਨਾਰਾ ਕੱਟ ਵੀ ਦੇ ਦਿਆਂਗੇ, 200 ਰੁਪਏ ਦਾ ਕੁੜਤਾ ਪਜਾਮਾ ਦੇ ਦਿਆਂਗੇ, 350 ਦਾ ਕੁੜਤਾ ਪਜਾਮਾ ਦੇ ਦਿਆਂਗੇ। ਬਾਈ ਜੀ ਕਹਿੰਦੇ 250 ਦੀ ਬੈੱਡ ਸ਼ੀਟ ਵੀ ਦੇ ਦਿਆਂਗੇ।
ਬਿਲਕੁਲ 250 ਦੀ ਬੈੱਡ ਸ਼ੀਟ ਦੇਵਾਂਗੇ, ਕਿਉਂ ਨਹੀਂ ਭਾਜੀ? 250 ਦੀ ਬੈੱਡ ਸ਼ੀਟਾਂ ਦੇ ਵਿੱਚ ਢੇਰ ਲਗਾ ਦੇ ਕੱਲ ਖੁੱਲਾ 108 ਬਾਈ 8 ਦੀ ਏ ਖੁੱਲੀ ਡੋਲੀ ਬੈੱਡ, ਉਹ ਨਾਲ ਬੈੱਡ ਸ਼ੀਟ ਤੇ ਦਵਾਂਗੇ ਦਵਾਂਗੇ, ਨਾਲ ਦੋ ਸਰਾਣੇ ਵੀ ਦਵਾਂਗੇ। ਇਹਦੇ ਵਿੱਚ ਰੰਗ ਡਿਜ਼ਾਈਨਿੰਗ ਜਿਸ ਤਰ੍ਹਾਂ ਦਾ ਮਰਜ਼ੀ ਲਓ। Matu Shree Dastar ਦੇ ਉੱਤੇ ਕਮਾਲ ਦੀ, ਜਿਹੜੀ 5-5 7-700 ਰੁਪਏ ਦੀ, 1000 ਰੁਪਏ ਦੀ ਬਾਜ਼ਾਰਾਂ ਦੇ ਵਿੱਚ ਦਿੰਦੇ, ਅਸੀਂ ਤੁਹਾਨੂੰ Matu Shree Dastar ਤੇ 250 ਰੁਪਏ, 250 ਉਹ ਲਿਖ ਕੇ ਲਗਾ ਤੇ ਦਿੱਤਾ, ਲਿਖ ਕੇ ਲਗਾ ਕੇ ਲੈ ਕੇ।
ਸੋ ਆ ਜਾਓ ਛੇਤੀ ਛੇਤੀ ਜੀ, ਤੁਹਾਡੀ ਵੇਟ ਕਰਦੇ ਹਾਂ। ਆਉਣਾ ਤੁਸੀਂ Matu Shree Dastar, Buttar Road, Qadian. Thank you. Cameraman Sukhnandan ਦੇ ਨਾਲ Hardip Singh Taggar, Saanjh TV, Qadian.